ਦੇਖੋ, ਪਹਿਲਾ ਪੁਆਇੰਟ ਤਾਂ ਹੈ ਕਿ ਕੋਈ ਵੀ ਸਾਡਾ ਭਰਾ ਹੈ ਜਿਹੜਾ, ਮੈਂ ਨਾਰਾਜ਼ ਨਹੀਂ ਸਮਝਦਾ। ਕਈ ਵਾਰੀ ਕੋਈ ਬੰਦਾ ਅਚਾਨਕ ਖਿਆਲ ਪ੍ਰਗਟ ਕਰ ਦਿੰਦਾ ਹੈ, ਅਸੀਂ ਉਸ ਨੂੰ ਉਹਦੇ ਉਲਟ ਲੈ ਲੈਂਦੇ ਹਾਂ। ਮੈਂ ਕਈ ਵਾਰੀ ਗੱਲ ਕਰਦਾ, ਮੇਰੇ ਤੇ ਇਹਨਾਂ ਦੇ ਖਿਆਲ ਨਹੀਂ ਮਿਲਦੇ, ਮੇਰੇ ਇਹਨਾਂ ਨਾਲ ਨਹੀਂ ਮਿਲਦੇ, ਤਾਂ ਕੋਈ ਪਾਰਟੀ ਨਾਰਾਜ਼ਗੀ ਨਹੀਂ ਹੁੰਦੀ। ਨਾ ਕੋਈ ਸਾਡੇ ਨਾਲ ਮਜੀਠਾ ਸਾਹਿਬ ਨਾਰਾਜ਼ ਹੈ, ਇਹ ਬੈਠੇ ਹੈ ਸੰਜੀਤ ਸਾਹਿਬ, ਦੂਸਰੇ ਭਰਾ ਵੀ ਹੈ, ਸਾਰੇ ਸਾਡੇ ਭਰਾ ਹੈ। ਮੈਂ ਤਾਂ ਈਵਨ ਰਿਕਾਰਡ ਕੱਢ ਲਓ, ਮੈਂ ਤਾਂ ਜਿਹੜੇ ਭਰਾ ਸਾਡੇ ਨਾਲ ਗੁੱਸੇ ਹੋ ਕੇ ਕਹਿੰਦੇ ਨੇ ਵੀ ਅਸੀਂ ਠੀਕ ਕਰਨਾ, ਮੈਂ ਤਾਂ ਉਹਨਾਂ ਨਾਲ ਵੀ ਨਾਰਾਜ਼ ਨਹੀਂ ਹੋਇਆ। ਮੈਂ ਰਿਕਾਰਡ ਕੱਢ ਲਓ ਪਾਰਟੀ ਦਾ, ਪਾਰਟੀ ਚੋਂ ਨਹੀਂ ਕੱਢੇ। ਮੈਂ ਡਿਸਪਲਿਨ ਕਮੇਟੀ ਦਾ ਵੀ ਚੇਅਰਮੈਨ ਸੀ ਤੇ ਮੈਂ ਵਰਕਿੰਗ ਪ੍ਰਧਾਨ ਵੀ ਬਣ ਗਿਆ ਸੀ। ਤੇ ਮੈਂ ਕਿਹਾ ਸੀ ਨਹੀਂ, ਆਪਣੇ ਭਰਾ ਨੂੰ ਕੋਈ ਨਹੀਂ ਕਹਿ ਲਿਆ, ਇਹਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ ਨੇ, ਇਹਨਾਂ ਕਿਹੜਾ ਕਿਹਾ ਵੀ ਅਸੀਂ ਪਾਰਟੀ ਛੱਡ ਕੇ ਦੂਜੇ ਪਾਸੇ ਵਗ ਗਏ ਹਾਂ, ਆਪਾਂ ਨਹੀਂ ਕਰਨਾ। ਇਸ ਕਰਕੇ ਮੈਂ ਅੱਜ ਵੀ ਕਹਿਣਾ ਕਿ ਕੋਈ ਐਸੀਆਂ ਗੱਲਾਂ ਨਹੀਂ ਕਿ ਸਾਡੇ ਨਾਲ ਕੋਈ ਨਾਰਾਜ਼ ਹੈ।
ਹਾਂਜੀ ਹਾਂਜੀ।
ਤੁਸੀਂ ਦੇਖੋ ਸਹੀ, ਥੋੜੇ ਦਿਨਾਂ ਸਾਰੇ ਭਰਾ ਅਸੀਂ ਇਕੱਠੇ ਗਲ ਪਕੜੇ ਪਾ ਕੇ ਇਕੱਠੇ ਤੁਰਾਂਗੇ, ਪੰਜਾਬ ਦੇ ਭਲੇ ਵਾਸਤੇ ਇਕੱਠੇ ਕੰਮ ਕਰਾਂਗੇ।
ਹੈਲੋ।